ਮਲਾਰ ਮਹੱਲਾ ਤੀਜਾ। ਜਿਨੀ ਹੁਕਮ ਪਛਾਣਿਆ ਸੇ ਮਿਲੈ ਹਉਮੈ ਸ਼ਬਦ ਜਲਾਏ। ਸੱਚੀ ਭਗਤ ਕਰੇ ਦਿਨ ਰਾਤੀ, ਸੱਚ ਰਹੈ ਲਿਵ ਲਾਇ। ਸਦਾ ਸੱਚ ਹਰ ਵੇਖਦੇ, ਗੁਰ ਕੈ ਸ਼ਬਦ ਸਭਾਏ। ਮਨ ਰੇ ਹੁਕਮ ਮਨ ਸੁਖ ਹੋਏ, ਪ੍ਰਭ ਭਾਣਾ ਆਪਣਾ ਭਾਵੰਦਾ। ਜਿਸ ਬਖਸ਼ੇ ਤਿਸ ਬਿਗਨ ਨਾ ਕੋਈ ਰਹਾਉ। ਤ੍ਰੈ ਗੁਣ ਸਭਾ ਧਾਤ ਹੈ, ਨਾ ਹਰ ਭਗਤ ਨ ਪਾਏ। ਗਤ ਮੁਕਤ ਕਦੇ ਨਾ ਹੋਵਹੀ, ਹਉਮੈ ਕਰਮ ਕਮਾਈ। ਸਾਹਿਬ ਭਾਵੇ ਸੋ ਥੀਐ, ਪਇ ਕਿਰਤ ਫਿਰਾਈ। ਸਤਿਗੁਰ ਭੇਟਿਐ ਮਨ ਮਰ ਰਹੈ, ਹਰ ਨਾਮ ਵਸੇ ਮਨ ਆਈ। ਤਿਸ ਕੀ ਕੀਮਤ ਨਾ ਪਵੈ, ਕਹਿ ਨਾ ਕਿਛੂ ਨਾ ਜਾਈ। ਚੌਥੇ ਪਦ ਵਾਸਾ ਹੋਇਆ, ਸੱਚੇ ਰਹਿ ਸਮਾਈ। ਮੇਰਾ ਹਰ ਪ੍ਰਭ ਅਗਮ ਅਗੋਚਰ ਹੈ, ਕੀਮਤ ਕਹਿਨ ਨ ਜਾਈ। ਗੁਰ ਪ੍ਰਸਾਦੀ ਬੂਝੀਐ, ਸਬਦੇ ਕਾਰ ਕਮਾਈ। ਨਾਨਕ ਨਾਮ ਸਲਾ ਤੂੰ, ਹਰ ਹਰ ਦਰ ਸੋਭਾ ਪਾਏ। ਮਲਾਰ ਮਹੱਲਾ ਤੀਜਾ। ਗੁਰਮੁਖ ਕੋਈ ਵਿਰਲਾ ਬੁਝੈ, ਜਿਸਨੂੰ ਨਦਰ ਕਰੀ। ਗੁਰ ਬਿਨ ਦਾਤਾ ਕੋਈ ਨਾਹੀ, ਬਖਸ਼ੇ ਨਦਰ ਕਰੀ। ਗੁਰ ਮਿਲਿਐ ਸਾਂਤ ਉਪਜੈ, ਅਨਦਿਨ ਨਾਮ ਲਹੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਇ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੇ ਫਿਰੈ, ਕੋਈ ਨਾ ਕਿਸਹੀ ਨਾਲ। ਹਉਮੈ ਵੱਡਾ ਰੋਗ ਹੈ, ਮਰ ਸਿਰ ਮਾਰੇ ਜਮ ਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ, ਅਨਦਿਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ, ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸ਼ੀ ਭਗਤ ਭੰਡਾਰ। ਤੂੰ ਆਪੇ ਸਭ ਕਿਛ ਜਾਣਦਾ, ਕਿਸ ਆਗੈ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ, ਗੁਰ ਕੈ ਸਹਿਜ ਸੁਭਾਇ। ਨਾਨਕ ਨਾਮ ਨਿਦਾਨ ਹੈ, ਨਾਮੇ ਹੀ ਚਿਤ ਲਾਇ। ਮਲਾਰ ਮਹੱਲਾ ਤੀਜਾ। ਗੁਰ ਸਲਾਹੀ ਸਦਾ ਸੁਖ ਦਾਤਾ, ਪ੍ਰਭ ਨਾਰਾਇਣ ਸੋਈ। ਗੁਰ ਪ੍ਰਸਾਦ ਪਰਮ ਪਦ ਪਾਇਆ, ਵੱਡੀ ਵਡਿਆਈ ਹੋਈ। ਅਨਦਿਨ ਗੁਣ ਗਾਵੈ ਨਿਤ ਸਾਚੇ, ਸੱਚ ਸਮਾਵੈ ਸੋਈ। ਮਨ ਰੇ ਗੁਰਮੁਖ ਹਿਰਦੇ ਵਿਚਾਰ, ਤਜ ਕੂੜ ਕੁਟੰਬ ਹਉਮੈ ਬਿਖ ਤ੍ਰਿਸ਼ਨਾ, ਚੱਲਨ ਹਿਰਦੈ ਸਮਾਲ ਰਹਾਉ। ਸਤਿਗੁਰ ਦਾਤਾ Ram ਨਾਮ ਕਾ, ਹੋਰ ਦਾਤਾ ਕੋਈ ਨਾਹੀ। ਜੀ ਦਾਨ ਦੇ ਤ੍ਰਿਪਤਾਸੈ, ਸੱਚੇ ਨਾਮ ਸਮਾਈ। ਅਨ ਦਿਨ ਹਰ ਰਵਿਆ ਹਿਰਦਿ ਅੰਤਰ, ਸਹਿਜ ਸਮਾਧ ਲਗਾਈ। ਸਤਿਗੁਰ ਸਬਦੀ ਮਨ ਭੇਦਿਆ, ਹਿਰਦੈ ਸਾਚੀ ਬਾਣੀ। ਮੇਰਾ ਪ੍ਰਭ ਅਲਖ ਨ ਜਾਈ ਲਖਿਆ, ਗੁਰਮੁਖ ਅਕਥ ਕਹਾਣੀ। ਆਪੇ ਦਇਆ ਕਰੇ ਸੁਖ ਦਾਤਾ, ਜਪੀਐ ਸਾਰੰਗ ਪਾਣੀ। ਆਵਣ ਜਾਣਾ ਬੌੜ ਨਾ ਹੋਵੈ, ਗੁਰਮੁਖ ਸਹਿਜ ਧਿਆਇਆ। ਮਨ ਹੀ ਤੇ ਮਨ ਮਿਲਿਆ ਸੁਆਮੀ, ਮਨ ਹੀ ਮਨ ਸਮਾਇਆ। ਸੱਚੇ ਹੀ ਸੱਚ ਸਾਚ ਪਤੀਜੈ, ਵਿੱਚੋਂ ਆਪ ਗਵਾਇਆ। ਏਕੋ ਏਕ ਵਸੈ ਮਨ ਸੁਆਮੀ, ਦੂਜਾ ਅਵਰ ਨਾ ਕੋਈ। ਏਕੋ ਨਾਮ ਅੰਮ੍ਰਿਤ ਹੈ ਮੀਠਾ, ਜਗ ਨਿਰਮਲ ਸਚ ਸੋਈ। ਨਾਨਕ ਨਾਮ ਪ੍ਰਭੂ ਤੇ ਪਾਈਐ, ਜਿਨ ਕੋ ਧੁਰ ਲਿਖਿਆ ਹੋਈ। ਮਲਾਰ ਮਹੱਲਾ ਤੀਜਾ। ਗਣ ਗੰਧਰਬ ਨਾਮੇ ਸਭ ਉਧਰੈ, ਗੁਰ ਕਾ ਸ਼ਬਦ ਵਿਚਾਰ। ਹਉਮੈ ਮਾਰ ਸਦ ਮਨ ਵਸਾਇਆ, ਹਰ ਰਾਖਿਆ ਉਰ ਧਾਰ। ਜਿਸੇ ਬੁਝਾਏ ਸੋਈ ਬੂਝੈ, ਜਿਸ ਨੂੰ ਆਪੇ ਲੈ ਮਿਲਾਏ। ਅਨਦਿਨ ਬਾਣੀ ਸਬਦੇ ਗਾਵੈ, ਸੱਚ ਰਹੈ ਲਿਵ ਲਾਏ। ਮਨ ਮੇਰੇ ਖਿਨ ਖਿਨ ਨਾਮ ਸਮਾਲ, ਗੁਰ ਕੀ ਦਾਤ ਸ਼ਬਦ ਸੁਖ ਅੰਤਰ, ਸਦਾ ਨਿਭੈ ਤੇਰੇ ਨਾਲ ਰਹਾਉ। ਮਨ ਮੁਖ ਪਖੰਡ ਕਦੇ ਨਾ ਚੂਕੈ, ਦੂਜੇ ਪਾਏ ਦੁਖ ਪਾਹੀ। ਨਾਮ ਵਿਸਾਰ ਵਿਖਿਆ ਮਨ ਰਾਤੀ, ਬਿਰਥਾ ਜਨਮ ਗਵਾਈ। ਏ ਵੇਲਾ ਫਿਰ ਹੱਥ ਨਾ ਆਵੈ, ਅਨ ਦਿਨ ਸਦਾ ਪਛਤਾਈ। ਮਰ ਮਰ ਜਨਮ ਕਦੇ ਨਾ ਬੁਝੈ, ਵਿਸ਼ਟਾ ਮਾਏ ਸਮਾਈ। ਗੁਰਮੁਖ ਨਾਮ ਰਤੇ ਸੇ ਉਦਰੈ, ਗੁਰ ਕਾ ਸ਼ਬਦ ਵਿਚਾਰ।
ਜੀਵਨ ਮੁਕਤ ਹਰ ਨਾਮ ਧਿਆਇਆ, ਹਰ ਰਾਖਿਆ ਉਰ ਧਾਰ। ਮਨ ਤਨ ਨਿਰਮਲ ਨਿਰਮਲ ਮਤ ਊਤਮ, ਊਤਮ ਬਾਣੀ ਹੋਈ। ਏਕੋ ਪੁਰਖ ਏਕ ਪ੍ਰਭ ਜਾਤਾ, ਦੂਜਾ ਅਵਰ ਨਾ ਕੋਈ। ਆਪੇ ਕਰੇ ਕਰਾਏ ਪ੍ਰਭ ਆਪੇ, ਆਪੇ ਨਦਰ ਕਰੇ। ਮਨ ਤਨ ਰਾਤਾ ਗੁਰ ਕੀ ਬਾਣੀ, ਸੇਵਾ ਸੁਰਤ ਸਮੇ। ਅੰਤਰ ਵਸਿਆ ਅਲਖ ਅਪੇਵਾ, ਗੁਰਮੁਖ ਹੋਏ ਲਖਾਏ। ਨਾਨਕ ਜਿਸ ਭਾਵੈ ਤਿਸ ਆਪੇ ਦੇਵੈ, ਭਾਵੈ ਤਿਵੇਂ ਚਲਾਏ। ਮਲਾਰ ਮਹੱਲਾ ਤੀਜਾ ਦੋ ਤੁਕੇ। ਸਤਿਗੁਰ ਤੇ ਪਾਵੈ ਘਰ ਦਰ ਮਹਿਲ ਸੋ ਥਾਨ, ਗੁਰ ਸਬਦੀ ਚੂਕੈ ਅਪਮਾਨ। ਜਿਨ ਕੋ ਲਲਾਟ ਲਿਖਿਆ ਤੁਰ ਨਾਲ, ਅਨਦਿਨ ਨਾਮ ਸਦਾ ਸਦਾ ਧਿਆਵੈ, ਸਾਚੀ ਦਰਗਹਿ ਪਾਵੈ ਮਾਨ ਰਹਾਉ। ਮਨ ਕੀ ਬਿਦ ਸਤਿਗੁਰ ਤੇ ਜਾਣੈ, ਅਨ ਦਿਨ ਲਾਗੈ ਸਦ ਹਰ ਸਿਉ ਧਿਆਨ। ਗੁਰ ਸ਼ਬਦ ਰਤੇ ਸਦਾ ਬੈਰਾਗੀ, ਹਰ ਦਰਗੇ ਸਾਚੀ ਪਾਵੈ ਮਾਨ। ਏ ਮਨ ਖੇਲੇ ਹੁਕਮ ਕਾ ਬਾਧਾ, ਇਕ ਖਿਨ ਮੈਂ ਦੈ ਦਿਸ ਫਿਰ ਆਵੈ। ਜਾਂ ਆਪੇ ਨਦਰ ਕਰੀ ਹਰ ਪ੍ਰਭ ਸਾਚਾ, ਤਾਂ ਏ ਮਨ ਗੁਰਮੁਖ ਤਤਕਾਲ ਵਸ ਆਵੈ। ਇਸ ਮਨ ਕੀ ਬਿਦ ਮਨ ਹੋ ਜਾਣੈ, ਬੂਝੈ ਸ਼ਬਦ ਵਿਚਾਰ। ਨਾਨਕ ਨਾਮ ਧਿਆਏ ਸਦਾ ਤੂੰ, ਭਵ ਸਾਗਰ ਜਿਤ ਪਾਵੈ ਪਾਰ। ਮਲਾਰ ਮਹੱਲਾ ਤੀਜਾ। ਜਿਉ ਪਿੰਡ ਪ੍ਰਾਨ ਸਭ ਤਿਸ ਕੈ, ਘਟ ਘਟ ਰਿਆ ਸਮਾਈ। ਏਕਸ ਬਿਨ ਮੈਂ ਅਵਰ ਨ ਜਾਣਾ, ਸਤਿਗੁਰ ਦੀਆ ਬੁਝਾਈ। ਮਨ ਮੇਰੇ ਨਾਮ ਰਹੋ ਲਿਵ ਲਾਈ, ਆਦਿਸ਼ਟ ਅਗੋਚਰ ਅਪਰੰਪਰ ਕਰਤਾ। ਗੁਰ ਕੈ ਸ਼ਬਦ ਹਰ ਧਿਆਈ ਰਹਾਉ। ਮਨ ਤਨ ਪੀਜੈ ਏਕ ਲਿਵ ਲਾਗੈ, ਸਹਿਜੇ ਰਹਿ ਸਮਾਈ। ਗੁਰ ਪ੍ਰਸਾਦੀ ਪਰਮ ਪਉ ਭਾਗੈ, ਏਕ ਨਾਮ ਲਿਵ ਲਾਈ। ਗੁਰ ਬਚਨੀ ਸਚਕਾਰ ਕਮਾਵੈ, ਗਤ ਮਤ ਤਬ ਹੀ ਪਾਈ। ਕੋਟ ਮਦੈ ਕਿਸੇ ਬੁਝਾਏ, ਤਿਨ Ram ਨਾਮ ਲਿਵ ਲਾਈ। ਜਹਾਂ ਜਹਾਂ ਦੇਖਾਂ ਤੈ ਕੋ ਏਕੋ ਸੋਈ, ਏ ਗੁਰਮਤਿ ਬੁੱਧ ਪਾਈ। ਮਨ ਤਨ ਪ੍ਰਾਨ ਤਰੀ ਤਿਸ ਆਗੈ, ਨਾਨਕ ਆਪ ਗਵਾਈ। ਮਲਾਰ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਦੂਖ ਨਿਵਾਰਨ, ਸਬਦੇ ਪਾਇਆ ਜਾਈ। ਭਗਤੀ ਰਾਤੇ ਸਦ ਬੈਰਾਗੀ, ਦਰ ਸਾਚੈ ਪਤ ਪਾਈ। ਮਨ ਰੇ ਮਨ ਸਿਉ ਰੋ ਸਮਾਈ, ਗੁਰਮੁਖ Ram ਨਾਮ ਮਨ ਭੀਜੈ, ਹਰ ਸੇਤੀ ਲਿਵ ਲਾਈ ਰਹਾਉ। ਮੇਰਾ ਪ੍ਰਭ ਅਤ ਅਗਮ ਅਗੋਚਰ, ਗੁਰਮਤਿ ਦੇ ਬੁਝਾਈ। ਸਚ ਸੰਜਮ ਕਰਨੀ ਹਰ ਕੀਰਤ, ਹਰ ਸੇਤੀ ਲਿਵ ਲਾਈ। ਆਪੇ ਸ਼ਬਦ ਸਚ ਸਾਖੀ, ਆਪੇ ਜਿਨ ਜੋਤੀ ਜੋਤ ਮਿਲਾਈ। ਦੇਹੀ ਕਾਚੀ ਪੌਣ ਵਜਾਏ, ਗੁਰਮੁਖ ਅੰਮ੍ਰਿਤ ਪਾਈ। ਆਪੇ ਸਾਜੇ ਸਭ ਕਾਰੇ ਲਾਏ, ਸੋ ਸਚ ਰਿਆ ਸਮਾਈ। ਨਾਨਕ ਨਾਮ ਬਿਨਾ ਕੋਈ ਕਿਛ ਨਾਈ, ਨਾਮੇ ਦੇ ਵਡਿਆਈ। ਮਲਾਰ ਮਹੱਲਾ ਤੀਜਾ। ਹਉਮੈ ਬਿਖ ਮਨ ਮੋਇਆ ਲਦਿਆ ਅਜਗਰ ਭਾਰੀ, ਗਰੜ ਸ਼ਬਦ ਮੁਖ ਪਾਇਆ, ਹਉਮੈ ਬਿਖ ਹਰ ਮਾਰੀ। ਮਨ ਰੇ ਹਉਮੈ ਮੋਹ ਦੁਖ ਭਾਰੀ, ਏ ਭਵ ਜਲ ਜਗਤ ਨ ਜਾਈ ਤਰਨਾ, ਗੁਰਮੁਖ ਤਰ ਹਰ ਤਾਰੀ ਰਹਾਉ। ਤ੍ਰੈ ਗੁਣ ਮਾਇਆ ਮੋਹ ਪਸਾਰਾ, ਸਭ ਵਰਤੈ ਆਕਾਰੀ। ਤੁਰੀਆ ਗੁਣ ਸਤ ਸੰਗਤ ਪਾਈਐ, ਨਦਰੀ ਪਾਰ ਉਤਾਰੀ। ਚੰਦਨ ਗੰਧ ਸੁਗੰਧ ਹੈ ਬਹੁ ਬਾਸਨਾ ਬੈਕਾਰ, ਹਰ ਜਨ ਕਰਨੀ ਉਤਮ ਹੈ, ਹਰ ਕੀਰਤ ਜਗ ਵਿਸਥਾਰ। ਕਿਰਪਾ ਕਿਰਪਾ ਕਰ ਠਾਕਰ ਮੇਰੇ, ਹਰ ਹਰ ਹਰਿ ਉਰ ਧਾਰ। ਨਾਨਕ ਸਤਿਗੁਰ ਪੂਰਾ ਪਾਇਆ, ਮਨ ਜਪਿਆ ਨਾਮ ਮੁਰਾਰ।